ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ। ਗੀਤ ਹੈ ਜੀ ਇਹ ਬੇਬੇ ਤੇ ਬਾਪੂ ਤੋਂ ਚਾਅ ਚੱਕਿਆ ਨਾ ਜਾਵੇ। ਤੇ ਆਪਾਂ ਕਰਦੇ ਹਾਂ ਜੀ ਸ਼ੁਰੂਆਤ। ਹਾਸੇ ਮਹਿਕਾਂ ਵੰਡਦਾ ਖੇੜਾ, ਮੇਲ ਗੇਲ ਨਾਲ ਭਰਿਆ ਵਿਹੜਾ। ਮੁੰਡੇ ਦੇ ਵਿਆਹ ਦਾ ਚਾਅ ਚੜ੍ਹਿਆ, ਕੋਈ ਧਰਤੀ ਪੈਰ ਨਾ ਨੀ ਲਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਕੁੜੀਆਂ ਚਿੜੀਆਂ ਰਲ ਮਿਲ ਨੱਚਦੀਆਂ, ਨਾਲ ਹੀ ਚਾਚੀਆਂ ਤਾਈਆਂ। ਮਾਮੀਆਂ ਦੇ ਨਾਲ ਮਾਸੀਆਂ ਨੱਚਣ, ਨਣਦਾਂ ਤੇ ਭਰਜਾਈਆਂ। ਦੋਹੇ ਸਿੱਠਣੀਆਂ ਸੁਣ ਚਾਚੇ ਤਾਏ ਹੱਸਦੇ, ਮਾਮਾ ਟੋਟਕੇ ਨਵੇਂ ਹੀ ਸੁਣਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਭੂਆ ਤੇ ਫੁੱਫੜ ਆਇਆ ਜੀਜਾ, ਕੁੜੀਆਂ ਆਖਣ ਖਾਲੀ ਹੈ ਗੀਜਾ। ਨੱਚਣ ਗੱਭਰੂ ਵੀ ਨੱਡੀਆਂ ਨੱਚਣ, ਗੱਭਰੂ ਵੀ ਗਾਉਂਦੇ, ਜੀਜਾ ਨੋਟ ਬਾਰੇ ਬੋਲੀ ਪਾਈ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਨਾਨਕੀਆਂ ਦਾਦਕੀਆਂ ਮੇਲਣਾਂ ਨੱਚਣ, ਜਾਗੋ ਦੇ ਵਿੱਚ ਅੱਗ ਵਾਂਗੂ ਮੱਚਣ। ਨਾਨਾ ਨਾਨੀ ਦਾਦਾ ਦਾਦੀ ਉਹ ਸ਼ੁਕਰ ਮਨਾਉਂਦੇ, ਰੱਬ ਸਭ ਤੇ ਇਹ ਦਿਨ ਲਿਆਵੇ।
ਬੇਬੇ ਤੇ ਬਾਪੂ ਤੋਂ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਧੂੜਾਂ ਉੱਡਦੀਆਂ ਵਿਆਹੁਣ ਆਈਆਂ ਗੱਡੀਆਂ, ਸਭ ਜਨ ਨੂੰ ਦੇਖਣ ਚੁੱਕ ਚੁੱਕ ਅੱਡੀਆਂ। ਇਸ਼ਕ ਹੁਸਨ ਦੇ ਪੇਚੇ ਜੀ ਪੱਕੇ, ਨਵੀਂ ਵਿਆਹੀ ਜੋੜੀ ਵੀ ਨੱਚੇ। ਦੇਖ ਲਓ ਕੁੜੀਓ ਫੂਲਪੁਰੀ ਨੂੰ, ਕੈਸੀਆਂ ਬੋਲੀਆਂ ਪਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਬੇਬੇ ਤੇ ਬਾਪੂ ਤੋਂ ਦੇਖੋ ਚਾਅ ਚੱਕਿਆ ਨਾ ਨੀ ਜਾਵੇ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡਾ ਇਹ ਗੀਤ ਵਧੀਆ ਲੱਗਿਆ ਜੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।